ਜੋ ਤੇਰੇ ਨਾਨਕਿਆਂ ਨੂੰ ਚੱਲੇ ਆ।
ਇਹਨੂੰ ਉੱਥੇ ਹੀ ਛੱਡੇ ਆਉਣਾ ਸੀ।
ਤੇਰੇ ਨਾਨਕਿਆਂ ਦੇ ਆਏ ਨਾ, ਕਿੱਦਾਂ ਦਾ ਫੀਲ ਹੁੰਦਾ? ਭਾਜੀ ਦੇ ਨਾਨ ਤੁਹਾਡੇ ਪੇਕਿਆਂ ਦੇ। ਹੁਣ ਨੀ ਕੁਛ ਦੁੱਖ ਦਰਦ ਹੁੰਦਾ ਹੋਣਾ।
ਹੁਣ ਜੀ ਨਹੀਂ ਕਰਦਾ ਜਾਣੇ ਨੂੰ।
ਛੱਡ ਜਾਈਏ, ਛੱਡ ਜਾਂਦੇ, ਆਪੇ ਲੈਣ ਆਊਗੇ। ਚੀਜ਼ਾਂ ਵੱਲ ਨਹੀਂ ਦੇਖਣਾ। ਉਹ ਦੇਖ ਸਾਬਾ ਮਰੂਤੀ 'ਚ ਲੈ ਕੇ ਆਏ ਨਾ ਉਹਨਾਂ ਨੂੰ, ਜਿਹੜੇ ਪ੍ਰਾਹੁਣੇ ਆਏ ਉਹਨਾਂ ਦੇ। ਜਲੇਬੀਆਂ, ਪਕੌੜੇ। ਮੈਂ ਤਾਂ ਉਹਦੀ ਚੀਜ਼ਾਂ ਦੇਖਣ ਵੀ ਲੱਗ ਪਏ। ਚਲੋ ਮੱਥਾ ਟੇਕੀਏ ਪਹਿਲਾਂ।
ਆਉਣਾ ਨੀ ਕਰਨਾ ਸਭ।
ਤੁਹਾਡਾ ਫੇਵਰਟ
ਫਟਾਫਟ ਆਇਆ ਕਿ ਛੇਤੀ ਚਲੋ ਛੇਤੀ।
ਕੀ ਖਾਣਾ?
ਬੇਲਪੁਰੀ। ਹਾਂ, ਕਰ ਦੇਣਾ ਫੋਨ ਪਤਾ ਮੈਂ ਦੀਦੀ ਆਈ ਛੇਤੀ ਕਰੋ। ਅੱਜ ਵਾਲੀ ਕਾਲੀ ਨਹੀਂ ਕਰਨੀ।
ਟੂ ਮੱਚ ਸਮਾਨ। ਸੁਖਨੀਤ ਹੁਣ ਦੇਖ ਰਹੀ ਹੋਣੀ ਆ ਵੀ ਕੀ ਕੀ ਲੈਣਾ।
ਨਾ।
ਫੁੱਲ ਹੋ ਰਹੇ ਤਿਆਰ।
ਧੋ ਕੇ ਆਓ। ਮੰਡੇ ਦਾ ਦਿਨ ਤੁਸੀਂ ਨਹੀਂ ਸਕਿਪ ਕਰਨਾ, ਉਸ ਤੋਂ ਬਾਅਦ ਤੁਹਾਡੀ ਫਰੀਜ਼ਲ ਹੋਵੇਗੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਨਹੀਂ ਮਿਲਣਾ। ਮੰਡੇ ਦੇ ਦਿਨ ਤੋਂ ਬਾਅਦ ਤੁਸੀਂ ਆਪ ਖੁਦ ਆਉਂਗੇ, ਪਰ ਮੰਡੇ ਦਾ ਦਿਨ ਤੁਸੀਂ
ਇੱਥੇ ਅੰਬਾਂ ਦੇ ਬੂਟੇ ਬਹੁਤ ਵਧੀਆ ਨਾ ਓਦਾਂ। ਚਲੋ।
ਤੈਨੂੰ ਕੁਛ ਦਿਸਦਾ ਇੱਥੇ? ਫੇਰ ਢੋਲਾ ਪੱਪੀ ਉਹ ਫੋਨ ਇੱਥੇ ਪਿਆ। ਪੈਰ ਨਾ ਮਾਰਦੀ ਹੋਰ ਸਿੱਧਾ ਪਾਣੀ।
ਹਾਂਜੀ, ਤਾਂ ਹੀ ਉੱਪਰ।
ਸੀਤਾਈ ਦੌਲਤਾਂ ਦੀ, ਸੀਤਾਈ ਦੌਲਤਾਂ ਨੇ ਕੱਟ ਕੇ ਪੁੱਤਰ ਇੰਜ ਫਰਮਾਇਆ, ਇਹ ਨੂਰ ਇਲਾਹੀ ਏ, ਪਾਪੀ ਤਾਰਨ ਜੱਗ ਤੇ ਆਇਆ। ਨਾਮੇ ਵਿੱਚ ਨਾ ਫੁੱਲੀ ਸਮਾਵੇ, ਚੰਨ ਵਰਗੇ ਵੀਰੇ ਨੂੰ ਕੁੱਟ ਕੁੱਟ ਨਾਲ ਗਲੇ ਦੇ ਲਾਵੇ। ਖੁਸ਼ੀਆਂ ਦੀ ਘਰ ਘਰ ਵੰਡ ਲਈ ਮਠਿਆ ਸੀ, ਕਿਤੇ ਮੋਜਰਾਂ ਨੂੰ ਮੱਕਾ ਧੋਂਦਾ ਨਜ਼ਰੀ ਆਇਆ। ਬਾਬਰ ਦੀ ਜੇਲ੍ਹ ਵਿੱਚੋਂ ਫਕੀਰਾਂ ਦੀ ਮੰਗ ਛੁਡਾਈਆਂ, ਗੁਰੂ ਨਾਨਕ ਪ੍ਰਗਟਿਆ, ਸਾਰੇ ਜੱਗ ਨੂੰ ਹੋਣ ਵਧਾਈਆਂ।
ਆਉਂਦੇ ਸ਼ਾਪਿੰਗ ਆਉਣ ਲੱਗ ਪਈ ਆ। ਸਤਿ ਸ੍ਰੀ ਅਕਾਲ। ਆ ਸਾਡੇ ਟਾਈਮ ਦੀਆਂ ਟੌਫੀਆਂ ਆ, ਅਸੀਂ ਇਹੀ ਖਾਂਦੇ ਹੁੰਦੇ ਸੀ, ਅੰਬ ਵਾਲੀਆਂ ਤੇ ਜੇ ਉਹ। ਹੈਪੀ ਬਰਥਡੇ ਅੱਜ ਹੀ ਹੋ ਗਿਆ ਇਹਦਾ, ਕੱਲ ਸੀ।
ਹਾਂਜੀ।